ਗੁਰੂ ਰੂਪ ਗੁਰੂ ਪਿਆਰੀ ਗੁਰੂ ਸਵਾਰੀ ਸਾਧ ਸੰਗਤ ਜੀਓ, ਗੁਰੂ ਨਾਨਕ ਮਹਾਰਾਜ ਜੀ ਦੇ ਪਵਿੱਤਰ ਦਰ ਦੇ ਉੱਤੇ ਰਲ ਮਿਲ ਕੇ ਹਾਜ਼ਰੀਆਂ ਲਵਾ ਰਹੇ ਹਾਂ। ਸਭ ਤੋਂ ਪਹਿਲਾਂ ਜੀ ਦੂਜੇ ਪਾਤਸ਼ਾਹ ਧੰਨ ਗੁਰੂ ਅੰਗਦ ਦੇਵ ਜੀ ਮਹਾਰਾਜ ਜੀ ਦੇ ਗੁਰਗੱਦੀ ਦਿਵਸ ਦੀਆਂ ਸਾਰੀਆਂ ਸੰਗਤਾਂ ਨੂੰ ਲੱਖ ਲੱਖ ਵਧਾਈਆਂ ਹੋਣ। ਅਕਾਲ ਪੁਰਖ ਵਾਹਿਗੁਰੂ ਸਾਰੇ ਨਗਰ ਦੇ ਵਿੱਚ ਮੇਲ ਜੋਲ ਇਤਫਾਕ ਬਖਸ਼ ਕੇ ਰੱਖਣ। ਗੁਰੂ ਨਾਨਕ ਪਾਤਸ਼ਾਹ ਆਪਣਾ ਮਿਹਰਾਂ ਭਰਿਆ ਹੱਥ ਰੱਖਣ ਸਾਰੇ ਨਗਰ ਉੱਤੇ। ਜਿਸ ਤਰ੍ਹਾਂ ਪਿਆਰਿਓ ਬਾਬਾ ਲਹਿਣਾ ਜੀ ਨੇ ਗੁਰੂ ਨਾਨਕ ਦੇਵ ਜੀ ਦੇ ਦਰ ਦੇ ਉੱਤੇ ਸੇਵਾ ਕੀਤੀ, ਸਿਮਰਨ ਕੀਤਾ, ਭਜਨ ਬੰਦਗੀ ਕੀਤੀ। ਆਪਾਂ ਵੀ ਪਿਆਰਿਓ ਗੁਰੂ ਗ੍ਰੰਥ ਸਾਹਿਬ ਦੀ ਹਜ਼ੂਰੀ ਵਿੱਚ ਬੈਠੇ ਹਾਂ, ਗੁਰੂ ਤੋਂ ਸੇਵਾ ਸਿਮਰਨ ਭਜਨ ਬੰਦਗੀ ਮੰਗਿਆ ਕਰੋ ਪਿਆਰਿਓ। ਜਦੋਂ ਸੇਵਾ ਤੇ ਸਿਮਰਨ ਭਜਨ ਬੰਦਗੀ ਮੰਗ ਲਈ ਨਾ, ਪਿੱਛੇ ਕੁਝ ਵੀ ਨਹੀਂ ਰਹਿ ਜਾਂਦਾ। ਕਿਉਂ? ਦੁਨਿਆਵੀ ਤੌਰ ਤੇ ਵੀ ਚਲੋ ਆਪਾਂ ਵਸਤਾਂ ਮੰਗਦੇ ਹਾਂ, ਗੁਰੂ ਦਿੰਦਾ ਵੀ ਹੈ ਪਿਆਰਿਓ, ਕਿਉਂਕਿ ਇਹ ਦਾਤੇ ਨੇ ਦਾਤਾਂ ਆਪਣੇ ਹੱਥ ਵਿੱਚ ਰੱਖੀਆਂ ਹੋਈਆਂ। ਪੰਕਤੀ ਸੁਣ ਲਓ ਧਿਆਨ ਨਾਲ ਫਿਰ। ਦਾਤੈ ਦਾਤ ਰੱਖੀ ਹੱਥ ਆਪਣੇ, ਜਿਸ ਭਾਵੈ ਤਿਸ ਦੇਈ। ਕਹਿੰਦੇ ਦਾਤੇ ਨੇ ਦਾਤਾਂ ਆਪਦੇ ਹੱਥ ਵਿੱਚ ਰੱਖੀਆਂ ਹੋਈਆਂ, ਆਪਣੇ ਹੱਥ ਵਿੱਚ ਹੀ ਉਹਦੇ ਉਹਦੇ ਹੁਕਮ ਦੇ ਵਿੱਚ ਹੀ ਸਭ ਕੁਝ ਮਿਲਦਾ ਪਿਆ ਉਹ ਦਾਤਾਂ ਜਿਹੜੀਆਂ, ਕਿਉਂਕਿ ਦਿੱਤੀਆਂ ਹੋਈਆਂ ਦਾਤਾਂ ਪਰਮਾਤਮਾ ਦੀਆਂ ਹੀ ਹੈ। ਆਹ ਸਰੀਰ ਇੱਕ ਦਾਤ ਹੈ, ਸਾਨੂੰ ਦਿੱਤੀ ਹੈ ਜੀ ਕੁਝ ਸਮਾਂ ਵਰਤਣ ਵਾਸਤੇ, ਇਹ ਉਹਦੀ ਦਾਤ ਹੈ ਪਰਮਾਤਮਾ ਦੀ। ਸਰੀਰ ਜੇ ਬਿਮਾਰੀ ਕੋਈ ਨਹੀਂ, ਸਰੀਰ ਅਰੋਗ ਆਗਾ, ਰੋਗ ਕੋਈ ਨਹੀਂ ਗਾ, ਤਾਂ ਪਰਮਾਤਮਾ ਦਾ ਸ਼ੁਕਰਾਨਾ ਕਰਨਾ ਚਾਹੀਦਾ ਪਿਆਰੇ ਬੰਦੇ ਨੂੰ ਵੀ ਹੇ ਅਕਾਲ ਪੁਰਖ ਵਾਹਿਗੁਰੂ, ਮੈਨੂੰ ਤੁਸੀਂ ਤੰਦਰੁਸਤੀ ਦਿੱਤੀ ਹੋਈ ਹੈ, ਸ਼ੁਕਰ ਹੈ ਤੁਹਾਡਾ, ਸ਼ੁਕਰ ਹੈ, ਅਰੋਗ ਸਰੀਰ ਹੈ। ਤੇ ਜਿਹਦੇ ਸਰੀਰ ਨੂੰ ਰੋਗ ਲੱਗ ਜਾਂਦਾ ਪਿਆਰਿਓ, ਵੇਖਿਆ ਕੀ ਹਾਲ ਹੁੰਦਾ ਗਾ। ਜਿਵੇਂ ਕਹਿੰਦੇ ਰੋਗੀ ਬੰਦੇ ਦੀ ਉਦਾਹਰਨ ਦਿੱਤੀ ਹੈ ਗੁਰੂ ਸਾਹਿਬ ਜੀ ਨੇ ਗੁਰੂ ਗ੍ਰੰਥ ਸਾਹਿਬ ਦੇ ਵਿੱਚ। ਗੁਰੂ ਸਾਹਿਬ ਜੀ ਕਹਿੰਦੇ ਕਹਿੰਦੇ ਵੀ ਜੈ ਤਨ ਬਾਣੀ ਵਿਸਰ ਜਾਏ ਸੋ ਤਨ ਪੱਕਾ, ਕਹਿੰਦੇ ਵੀ ਉਹ ਤਨ ਪੱਕਾ ਰੋਗੀ, ਜਿਵੇਂ ਪੱਕਾ ਰੋਗੀ ਬਿਲਲਾਉਂਦਾ ਨਾ, ਬਿਲਖਾਂ ਮਾਰਦਾ ਫਿਰਦਾ ਹੈ, ਕਹਿੰਦੇ ਵੀ ਇਵੇਂ ਜਿਵੇਂ ਪੱਕਾ ਰੋਗ ਜਦੋਂ ਲੱਗ ਜਾਂਦਾ, ਫਿਰ ਡਾਕਟਰ ਜਵਾਬ ਦੇ ਦਿੰਦੇ ਆ ਜੀ, ਤੇ ਫਿਰ ਬੰਦਾ ਨਾ ਅੰਦਰੋਂ ਅੰਦਰ ਹੀ ਮਰਨਾ ਸ਼ੁਰੂ ਹੋ ਜਾਂਦਾ ਜੀ। ਬਿਲਲਾਉਣਾ ਹੁੰਦਾ ਅਰਥ ਹੁੰਦਾ ਹੈ ਵੀ ਅੰਦਰ ਹੀ ਅੰਦਰ ਬਸ ਬੰਦਾ ਮਰਨਾ ਸ਼ੁਰੂ ਹੋ ਜਾਂਦਾ ਹੈ। ਪਤਾ ਕੀ ਕਹਿੰਦਾ ਹੁੰਦਾ ਜਦੋਂ ਰੋਗ ਲੱਗ ਜਾਂਦਾ, ਉਹ ਮੈਂ ਨਹੀਂ ਬਚਦਾ ਹੁਣ, ਬਸ ਮੈਂ ਗਿਆ ਹੁਣ, ਮੈਂ ਨਹੀਂ ਬਚਣਾ ਹੁਣ ਬਸ। ਗੁਰੂ ਜੀ ਕਹਿੰਦੇ ਉਹਦਾ ਬਿਲਲਾਉਣਾ ਪੱਕਾ ਰੋਗੀ ਦਾ ਜਿਸ ਤਰ੍ਹਾਂ, ਕਹਿੰਦੇ ਜਿਹੜੇ ਤਨ ਨੂੰ ਪਰਮਾਤਮਾ ਦੀ ਨਾਮ ਬਾਣੀ ਭਜਨ ਬੰਦਗੀ ਭੁੱਲ ਜਾਂਦੀ ਹੈ, ਕਹਿੰਦੇ ਵਿਕਾਰਾਂ ਦੇ ਵਿੱਚ ਮਨੁੱਖ ਬਿਲਲਾਉਂਦਾ ਫਿਰਦਾ ਪਿਆਰਿਓ। ਅੰਦਰਲੀ ਤਪਸ਼ ਹੁੰਦੀ ਹੈ, ਬਾਹਰੋਂ ਬੰਦਾ ਭਲਾਂ ਦੀ ਕੁਛ ਹੋਵੇ ਬੰਦੇ ਕੋਲੇ ਜੀ, ਜਿਹੜੀ ਅੰਦਰਲੀ ਤਪਸ਼ ਨਾ, ਵਿਕਾਰਾਂ ਦੀ ਤਪਸ਼ ਬਹੁਤ ਭੈੜੀ ਖਰਾਬ ਕਰਦੀ ਬੰਦੇ ਨੂੰ। ਅੰਦਰੋਂ ਹੀ ਬੰਦਾ ਅੰਦਰ ਹੀ ਅੰਦਰ ਹੀ ਬਸ ਮਰਦਾ ਰਹਿੰਦਾ ਵਿਕਾਰਾਂ ਦੇ ਵਿੱਚ। ਨਾ ਕਿਸੇ ਨੂੰ ਦੱਸ ਸਕਦਾ, ਨਾ ਆਪਦੇ ਘਰ ਵਾਲੀ, ਨਾ ਬੱਚਿਆਂ, ਕਿਸੇ ਨੂੰ ਨਹੀਂ ਦੱਸ ਸਕਦਾ। ਵਿਕਾਰਾਂ ਦੇ ਵਿੱਚ ਮਨੁੱਖ ਅੰਦਰ ਹੀ ਅੰਦਰ ਖਤਮ ਹੋ ਜਾਂਦਾ ਹੈ। ਤਾਂਹੀਓ ਵਿਕਾਰੀ ਮਨੁੱਖ ਜਿਹੜੇ ਬਸ ਅਖੀਰ ਨੂੰ ਬਰਬਾਦ ਹੋ ਕੇ ਮਰ ਜਾਂਦੇ ਆ ਜੀ, ਬਰਬਾਦ ਹੋ ਜਾਂਦੇ ਆ ਜੀ ਵਿਕਾਰੀ ਬੰਦੇ ਹੌਲੀ ਹੌਲੀ ਸਮਾਂ ਪਾ ਕੇ। ਪੰਜ ਪੰਜ ਸੌ ਕਿੱਲਾ ਜ਼ਮੀਨ ਦਾ ਜਿਹੜੇ ਲੋਕਾਂ ਕੋਲੇ ਹੁੰਦਾ ਸੀ, ਅੱਜ ਬਿਲਕੁਲ ਖਤਮ ਹੋ ਚੁੱਕੇ ਹੈ। ਕਿਉਂ? ਵਿਕਾਰੀ ਜੀਵਨ ਹੋ ਗਿਆ ਪਿਆਰਿਓ, ਬਸ ਵਿਕਾਰਾਂ ਦੇ ਵਿੱਚ ਬਿਲਲਾਉਣਾ ਹੁੰਦਾ ਹੈਗਾ। ਸੋ ਗੁਰੂ ਜੀ ਕਹਿੰਦੇ ਆਓ ਜੀ ਹੁਣ ਆਪਾਂ ਗੁਰੂ ਅੰਗਦ ਦੇਵ ਜੀ ਮਹਾਰਾਜ ਨੇ ਜਿਸ ਤਰ੍ਹਾਂ ਸੇਵਾ ਸਿਮਰਨ ਭਜਨ ਬੰਦਗੀ ਕੀਤੀ ਹੈ ਨਾ ਪਿਆਰਿਓ, ਇਸੇ ਤਰ੍ਹਾਂ ਆਪਾਂ ਵੀ ਗੁਰੂ ਕੋਲੋਂ ਸੇਵਾ ਸਿਮਰਨ ਮੰਗਿਆ ਕਰੋ। ਜਿਵੇਂ ਸਰੀਰ ਆਪਾਂ ਬੈਠੇ ਆ ਨਾ, ਜ਼ਰੂਰ ਭਾਈ ਗੁਰੂ ਅੱਗੇ ਹੀ ਅਰਦਾਸ ਕਰਨੀ ਹੈ, ਸੱਚੇ ਪਾਤਸ਼ਾਹ ਬਾਬਾ ਲੈ ਲਹਿਣਾ ਜੀ ਨੇ ਜਿਵੇਂ ਗੁਰੂ ਨਾਨਕ ਪਾਤਸ਼ਾਹ ਦਾ ਬਚਨ ਮੰਨਿਆ, ਇੱਕ ਵੀ ਬਚਨ ਕਦੇ ਇਹ ਨਹੀਂ ਆਖਿਆ ਸੀ ਮਹਾਰਾਜ ਮੈਂ ਨਹੀਂ ਮੰਨਦਾ ਬਚਨ। ਨਾ ਇਤਿਹਾਸ ਪੜ੍ਹ ਕੇ ਵੇਖੋ, ਗੁਰੂ ਅੰਗਦ ਦੇਵ ਜੀ ਮਹਾਰਾਜ ਦਾ ਤਤਪਰ ਤਿਆਰ ਰਹਿੰਦੇ ਸੀਗੇ ਹੈਂ ਜਮਾਂ ਬਿਲਕੁਲ। ਇੱਕ ਦਿਨ ਨਾ ਨਿੱਕੀ ਜਿਹੀ ਘਟਨਾ ਕਹਿ ਕੇ ਮੈਂ ਫਿਰ ਆਪਾਂ ਸ਼ਬਦ ਦੀ ਵਿਆਖਿਆ ਕਰ ਦਈਏ। ਇੱਕ ਦਿਨ ਗੁਰੂ ਅੰਗਦ ਦੇਵ ਜੀ ਮਹਾਰਾਜ ਨੂੰ ਬਾਬਾ ਲਹਿਣਾ ਜੀ ਨੂੰ ਨਾ ਗੁਰੂ ਨਾਨਕ ਪਾਤਸ਼ਾਹ ਕਹਿੰਦੇ, ਲਹਿਣਿਆ ਵੇਖ ਕਿੱਡਾ ਦਿਨ ਚੜ੍ਹ ਗਿਆ ਤੇ ਸਾਡੇ ਕੱਪੜੇ ਧੋ ਕੇ ਲੈ ਕੇ ਆ ਭਾਈ। ਵੱਜੇ ਸੀਗੇ ਰਾਤ ਦੇ ਬਾਰਾਂ। ਹੁਕਮ ਦੀ ਗੱਲ ਹੈ, ਹੁਕਮ ਦੇ ਵਿੱਚ ਹਉਮੈ ਗੱਲ ਨਹੀਂ ਹੁੰਦੀ ਪਿਆਰਿਓ। ਰਾਤ ਦੇ ਬਾਰਾਂ ਵਜੇ ਵੀ ਪਹਿਲਾਂ ਤਾਂ ਕੋਲੇ ਪਿਆ ਸੀ, ਸਾਰੇ ਪਏ ਸੀਗੇ ਜੀ ਪਿਆਰਿਓ, ਸਾਰਿਆਂ ਨੂੰ ਆਖਿਆ ਸੀ ਗੁਰੂ ਸਾਹਿਬ ਜੀ ਨੇ। ਕਹਿੰਦੇ ਲੈ ਬਾਪੂ ਦਾ ਦਿਮਾਗ ਖਰਾਬ ਹੋ ਗਿਆ ਲੱਗਦਾ, ਫਿਰ ਬਾਰਾਂ ਵਜੇ ਰਾਤ ਨੂੰ ਕਹੀ ਜਾਂਦਾ ਦਿਨ ਚੜ੍ਹ ਗਿਆ। ਐਂ ਕਹਿੰਦੇ ਸੀ ਜੀ ਬਾਪੂ ਦਾ ਦਿਮਾਗ ਖਰਾਬ ਹੋ ਗਿਆ। ਤੇ ਜਦੋਂ ਬਾਬਾ ਲਹਿਣਾ ਜੀ ਨੂੰ ਆਖਿਆ, ਛਾਲ ਮਾਰ ਕੇ ਖੜੇ ਹੋ ਗਏ ਨਾਲ ਦੀ ਨਾਲ, ਚੱਕੇ ਕੱਪੜੇ ਨਦੀ ਤੇ ਕੱਪੜੇ ਧੋਣ ਉੱਠ ਗਿਆ, ਪੇਪਰ ਫੇਰ ਪਾਤਾ। ਕਹਿੰਦੇ ਲਹਿਣਿਆ ਕਿੱਡਾ ਕੁ ਸੂਰਜ ਚੜ੍ਹਿਆ ਹੋਇਆ ਸੀਗਾ, ਪਿੱਪਲ ਲਹਿਣਿਆ ਕਿੱਡਾ ਕੁ ਸੂਰਜ ਚੜ੍ਹਿਆ ਹੋਇਆ ਸੀਗਾ, ਫਿਰ ਵੀ ਬਸ ਹੇ ਦੀਨ ਦਿਆਲ ਸਤਿਗੁਰੂ ਗੁਰੂ ਨਾਨਕ ਦੇਵ ਮਹਾਰਾਜ, ਤੁਹਾਡੇ ਹੁਕਮ ਦੇ ਵਿੱਚ ਸਾਰੀ ਸ੍ਰਿਸ਼ਟੀ ਹੈ, ਸਾਰੇ ਖੰਡਾਂ ਬ੍ਰਹਮੰਡਾਂ ਦੇ ਤੁਸੀਂ ਮਾਲਕ ਹੋ। ਜਿੱਡਾ ਸੂਰਜ ਤੁਸੀਂ ਚੜ੍ਹਾਇਆ ਸੀ ਉੱਡੇ ਚੜ੍ਹਿਆ ਹੋਇਆ ਸੀਗਾ। ਬਸ ਆਪਣੇ ਆਪ ਨੂੰ ਫਿਰ ਵੀ ਨਹੀਂ ਜਣਾਇਆ। ਕਹਿੰਦਾ ਜਿੱਦਾਂ ਤੁਸੀਂ ਤੁਹਾਡੇ ਹੁਕਮ ਸੂਰਜ ਚੜ੍ਹਿਆ ਸੀ ਨਾ, ਓਡਾ ਹੀ ਚੜ੍ਹਿਆ ਹੋਇਆ ਸੀਗਾ। ਗੱਲ ਸਾਰੀ ਹੁਕਮ ਦੀ ਸੀ ਪਿਆਰਿਓ। ਹੁਕਮ ਦੇ ਮੰਨਣ ਦੇ ਨਾਲ ਹੀ ਭਲਾ ਹੋਣਾ ਸਾਡਾ। ਜਦੋਂ ਕਹਿੰਦਾ ਵੀ ਮੈਂ ਕਰਦਾ ਜੀ, ਮੈਂ ਐਂ ਕਰ ਦੂੰਗਾ, ਮੈਂ ਆਹ ਕਰ ਦੂੰਗਾ, ਫੇਰ ਨਹੀਂ, ਫਿਰ ਹਉਮੈ ਗੁਰੂ ਨੇ ਗਾਲਣੀ ਹੁੰਦੀ ਹੈ। ਬਾਬਾ ਫਰੀਦ ਜੀ ਦੀ ਵੀ ਅੰਦਰ ਜਿਹੜੀ ਹਉਮੈ ਸੀ ਕੱਢੀ ਸੀ ਨਾ, ਫਿਰ ਹਉਮੈ ਕੱਢਤੀ ਬਾਹਰ ਰੱਬ ਦੇ ਪਿਆਰੇ ਨੇ। ਹਉਮੈ ਨਿਕਲ ਜਾਂਦੀ ਜਦੋਂ ਮਨੁੱਖ ਦੀ, ਗੁਰੂ ਨੂੰ ਆਪਾ ਅਰਪਣ ਹੋ ਜਾਂਦਾ ਪਿਆਰੋ। ਹਉਮੈ ਹੀ ਸਭ ਤੋਂ ਵੱਡੀ ਕੰਧ ਹੈ ਪ੍ਰਮਾਤਮਾ ਨੂੰ ਮਿਲਣ, ਪਰਦਾ ਇਹੀ ਹੈ ਬਸ ਵੀ ਮੈਂ ਹਾਂ। ਜਿੱਥੇ ਜਿੱਥੇ ਆਪਾਂ ਬੈਠੇ ਆ ਨਾ, ਆਪਾਂ ਹਰੇਕ ਮਨੁੱਖ ਕਹਿੰਦਾ ਮੈਂ ਹੀ ਆ ਬਸ, ਜੇ ਮੈਂ ਨਾ ਹੋਵਾਂ ਹੋ ਸਕਦਾ ਵੀ ਖਤਮ ਹੀ ਹੋ ਜੇ ਕੰਮ, ਮੈਂ ਹੀ ਆ ਬਸ, ਮੈਂ ਹੀ ਲਈ ਫਿਰਦਾ ਸਾਰਾ ਕੁਛ, ਮੈਂ ਮੈਂ ਕਰਦਾ ਫਿਰਦਾ ਬੰਦਾ। ਥਿੰਗੀ ਬਾਣੀ 'ਚ ਗੁਰੂ ਸਾਹਿਬ ਨੇ ਲਿਖਤਾ, ਮੇਰੀ ਮੇਰੀ ਕਰਤੇ ਜਨਮ ਗਏ, ਉਹ ਜਨਮ ਟੱਪ ਗਿਆ ਤੇਰੀ ਮੇਰੀ ਮੇਰੀ ਕਰਦਿਆਂ ਬੰਦਿਆ। ਸਰੋਹ ਵਿਚਾਰ। ਸੋ ਗੁਰੂ ਦਾ ਬਚਨ ਮੰਨਣਾ ਭਾਈ ਬਾਬਾ ਲਹਿਣਾ ਜੀ ਤਰ੍ਹਾਂ। ਤੇ ਮਾਣ ਕਿੱਡਾ ਮਿਲ ਗਿਆ, ਗੁਰਗੱਦੀ ਗੁਰੂ ਅੰਗਦ ਦੇਵ ਜੀ ਮਹਾਰਾਜ ਬਣ ਕੇ ਦਿੱਤੀ ਜੀ। ਫਿਰ ਅੰਗਦ, ਅੰਗ ਮੇਰੇ ਨਾਲ ਅੰਗ ਸੰਗ ਰਹਿਣ ਵਾਲਾ ਅੰਗਦ ਬਣਾਤਾ ਜੀ। ਬਾਬੇ ਲਹਿਣੇ ਤੋਂ ਗੁਰੂ ਅੰਗਦ ਦੇਵ ਜੀ ਬਣ ਗਏ ਜੀ। ਅੱਜ ਦਿਨ ਗੁਰਗੱਦੀ ਦਿਵਸ, ਇੱਕ ਵਾਰ ਫਿਰ ਲੱਖ ਲੱਖ ਵਧਾਈਆਂ ਜੀ। ਆਓ ਜੀ, ਅੱਜ ਆਪਾਂ ਤੀਸਰੇ ਪਦ ਦੀ ਵਿਚਾਰ ਕਰਨੀ ਹੈ, ਗਿਆਰ੍ਹਵੀਂ ਅਸ਼ਟਪਦੀ ਦੇ। ਕਹੋ ਮਾਨੁਖ ਤੇ ਕਿਆ ਹੋਏ ਆਵੈ, ਜੋ ਤਿਸ ਭਾਵੈ ਸੋਈ ਕਰਾਵੈ। ਇਸ ਕੈ ਹਾਥ ਹੋਏ ਤਾਂ ਸਭ ਕਿਛ ਲੇ, ਜੋ ਤਿਸ ਭਾਵੈ ਸੋਈ ਕਰੇ। ਅਣਜਾਣਤ ਵਿਖਿਆ ਮੈਂ ਰਚੈ, ਜੇ ਜਾਣਤ ਆਪਣੇ ਆਪ ਬਚੈ। ਭਰਮੇ ਭੂਲਾ ਦੈ ਦਿਸ ਧਾਵੈ, ਨਿਮਖ ਮਾਹੇ ਚਾਰ ਕੁੰਟ ਫਿਰ ਆਵੈ। ਕਰ ਕਿਰਪਾ ਜਿਸ ਆਪਣੀ ਭਗਤ ਦੇ, ਨਾਨਕ ਤੇ ਜਨ ਨਾਮ ਮਿਲੇ। ਗੁਰੂ ਅਰਜਨ ਦੇਵ ਜੀ ਮਹਾਰਾਜ ਜੀ ਕਹਿੰਦੇ, ਕਹੋ ਮਾਨੁਖ ਤੇ ਕਿਆ ਹੋਇਆ ਹੈ।
ਗੁਰੂ ਸਾਹਿਬ ਜੀ ਕਹਿੰਦੇ ਇਹ ਦੱਸੋ ਭਾਈ ਵੀ ਬੰਦੇ ਤੋਂ ਕੀ ਹੋ ਸਕਦਾ ਗਾ? ਬੰਦਾ ਕੁਛ ਕਰ ਸਕਦਾ ਗਾ? ਨਾ, ਕੁਛ ਵੀ ਨਹੀਂ ਹੁੰਦਾ ਬੰਦੇ ਤੋਂ ਤਾਂ। ਕਿਉਂ? ਬਾਣੀ ਕਹਿੰਦੀ ਆਪਣਾ ਕੀਤਾ ਕਿਛੂ ਨਾ ਹੋਵੈ। ਬੰਦੇ ਦਾ ਕੀਤਾ ਕੁਛ ਹੁੰਦਾ ਹੀ ਨਹੀਂਗਾ, ਸਾਰਾ ਕੁਛ ਹੀ ਉਹਦੇ ਹੁਕਮ ਦੇ ਵਿੱਚ ਹੋ ਰਿਹਾ, ਜੋ ਕੁਛ ਹੋ ਰਿਹਾ। ਜੋ ਤਿਸ ਭਾਵੈ ਸੋਈ ਕਰਾਵੈ। ਗੁਰੂ ਜੀ ਕਹਿੰਦੇ ਜੋ ਉਹਨੂੰ ਚੰਗਾ ਲੱਗਦਾ ਨਾ, ਉਹੀ ਕੁਝ ਉਹ ਪਰਮਾਤਮਾ ਸਾਡੀ ਜ਼ਿੰਦਗੀ ਵਿੱਚ ਹੋ ਰਿਹਾ ਪਿਆਰਿਓ, ਉਹਦੇ ਹੁਕਮ ਦੀ ਖੇਡ ਹੈ ਬਸ। ਇਸ ਕੈ ਹਾਥ ਹੋਏ ਤਾਂ ਸਭ ਕਿਛ ਲੇ। ਜੇ ਕਹਿੰਦੇ ਮਨੁੱਖ ਦੇ ਵੱਸ ਵਿੱਚ ਹੋਵੇ ਨਾ, ਮਨੁੱਖ ਦੇ ਵੱਸ ਵਿੱਚ ਹੋਵੇ ਤਾਂ ਬੰਦਾ ਕਹਿੰਦੇ ਸਾਰਾ ਕੁਝ ਖੋਹ ਲੇ। ਜਿਹਨਾਂ ਨਾਲ ਨਹੀਂ ਬਣਦੀ ਉਹਨਾਂ ਨੂੰ ਦਿੰਦਾ ਹੀ ਨਹੀਂ ਕੁਛ, ਤੇ ਜਿਹਦੇ ਨਾਲ ਬਣਦੀ ਹੈ ਉਹਨਾਂ ਨੂੰ ਢੇਰ ਲਾ ਦੂਗਾ। ਸਾਡੇ ਅੰਦਰ ਤਾਂ ਵੈਰ ਵਿਰੋਧ ਤਾਂ ਨਾ, ਪਰ ਪਰਮਾਤਮਾ ਅੰਦਰ ਵੈਰ ਵਿਰੋਧ ਤਾਂ ਨਹੀਂ ਪਿਆਰਿਓ। ਉਹਨੂੰ ਕੋਈ ਧਿਆਉਂਦਾ ਹੈ ਜਾਂ ਨਹੀਂ ਧਿਆਉਂਦਾ ਵੱਖਰੀ ਗੱਲ ਹੈ, ਉਹਨੂੰ ਯਾਦ ਕਰਦਾ ਹੈ ਜਾਂ ਨਹੀਂ ਕਰਦਾ ਉਹ ਇੱਕ ਵੱਖਰਾ ਵਿਸ਼ਾ ਹੈ। ਪਰਮਾਤਮਾ ਨੂੰ ਯਾਦ ਕਰੇ ਉਹਨੂੰ, ਉਹਨੂੰ ਵੀ ਦੇਈ ਜਾਣਾ ਹੈ, ਨਾ ਯਾਦ ਕਰੇ ਉਹਨੂੰ ਵੀ ਦੇਈ ਜਾਣਾ ਹੈ। ਉਹ ਦਿੰਦਾ ਪਰਮਾਤਮਾ ਸਭ ਨੂੰ, ਦਿੰਦਾ ਦੇ ਲੈਂਦੇ ਥੱਕ ਖਾਹੀ, ਜੁਗਾ ਜੁਗੰਤਰ ਖਾਹੀ ਖਾਹੀ, ਜੁਗਾਂ ਤੋਂ ਨਾਲੇ ਖਾਂਦੇ ਆਉਂਦੇ ਆ। ਕਿ ਮੁੱਕੇ ਪਰਮਾਤਮਾ ਦੇ ਭੰਡਾਰੇ ਪਿਆਰਿਓ। ਆਕਸੀਜਨ ਆਪਾਂ ਵਰਤੀ ਜਾਂਦੇ ਹਾਂ, ਉਹ ਹਜ਼ਾਰਾਂ ਸਾਲ ਹੋ ਗਏ ਵਰਤੀ ਜਾਂਦੇ ਹਾਂ ਜੀ। ਪਾਣੀ ਵਰਤੀ ਜਾਂਦੇ ਹਾਂ, ਹਜ਼ਾਰਾਂ ਸਾਲ ਹੋ ਗਏ, ਉਹਦੇ ਦਿੱਤੇ ਭੰਡਾਰੇ ਕੋਈ ਕਦੇ ਮੁੱਕਦੇ ਆ? ਸਿਉਣੇ ਦੀਆਂ ਖਾਨਾਂ ਹੈ, ਕੋਲੇ ਦੀਆਂ ਖਾਨਾਂ ਹੈ, ਮੁੱਕ ਗਏ, ਕੋ ਕੋਲਾ ਮੁੱਕ ਗਿਆ। ਕਈ ਬੰਦੇ ਕਹਿੰਦੇ ਨਾ ਕੋਲਾ ਮੁੱਕ ਜੂਗਾ ਜੀ, ਕਈ ਮੰਨ ਲਓ ਕਹਿਣ ਲੱਗ ਜਾਂਦੇ ਆ ਕੋਲਾ ਮੁੱਕ ਜੂਗਾ ਜੀ, ਕੋਲਾ ਨਹੀਂ ਮੁੱਕਦਾ ਗਾ ਨਾ। ਆ ਹੁਣ ਪਿੱਛੇ ਜੇ ਆ ਲੱਗ ਗਈ ਨਾ ਇੱਕ ਵੱਡੀ ਖਾਨ ਫੇਰ ਕੋਲਾ ਮੁੱਕਿਆ ਕਦੇ? ਕਿਵੇਂ ਮੁੱਕ ਜਾਣਗੇ ਭੰਡਾਰੇ ਉਹਦੇ ਪਰਮਾਤਮਾ ਦੇ? ਉਹ ਅਕਾਲ ਪੁਰਖ ਵਾਹਿਗੁਰੂ ਦੇ ਹੁਕਮ ਦੇ ਵਿੱਚ ਸਭ ਕੁਝ ਸਾਜਿਆ ਹੋਇਆ ਪਿਆਰਿਓ, ਕੁਛ ਵੀ ਨਹੀਂ ਮੁੱਕਣ ਵਾਲਾ। ਸੋ ਗੁਰੂ ਜੀ ਕਹਿੰਦੇ ਭਾਈ ਇਸ ਕਾ ਹਾਥ ਹੋਏ ਤਾਂ ਸਭ ਕਿਛ ਲੈ। ਜੇ ਕਹਿੰਦੇ ਬੰਦੇ ਦੇ ਹੱਥ ਵਿੱਚ ਹੋਵੇ ਨਾ, ਬੰਦਾ ਤਾਂ ਦੂਜੇ ਨੂੰ ਭੁੱਖਾ ਮਾਰ ਦੂਗਾ, ਨਾਲ ਦੀ ਨਾਲ ਹੀ, ਨਾਲ ਦੀ ਨਾਲ ਹੀ ਭੁੱਖਾ ਮਾਰ ਦੂਗਾ, ਭੁੱਖਾ ਮਾਰ ਦੂਗਾ। ਚਲੋ ਇੱਕ ਸਾਖੀ ਯਾਦ ਆ ਗਈ ਸੀ, ਹੁਣ ਨਹੀਂ ਆਪਾਂ ਸੁਣਾਉਂਦੇ, ਕੱਲ੍ਹ ਨੂੰ ਕਰਾਂਗੇ ਵੀ ਭੁੱਖਾ ਮਾਰ ਦੂਗਾ ਬੰਦਾ ਤਾਂ ਭੁੱਖਾ ਮਾਰ ਦੂਗਾ। ਜੋ ਤਿਸ ਭਾਵੈ ਸੋਈ ਕਰੇ। ਕਹਿੰਦੇ ਜੋ ਕੁਝ ਉਹ ਪਰਮਾਤਮਾ ਨੂੰ ਭਾਉਂਦਾ ਹੈ ਉਹੀ ਕਰਦਾ ਗਾ, ਉਹੀ ਕੁਛ ਹੁੰਦਾ ਗਾ। ਅਣਜਾਣਤ ਵਿਖਿਆ ਮੈਂ ਰਚੈ। ਅਣਜਾਣ ਦਾ ਅਰਥ ਹੁੰਦਾ ਜੀ ਨਾ ਜਾਣਨ ਕਰਕੇ ਵੀ ਅਣਜਾਣ ਪੁਣੇ ਦੇ ਵਿੱਚ ਜਾਂ ਗਿਆਨ ਨਹੀਂ ਸੀਗਾ। ਵਿਖਿਆ ਮੈਂ ਰਚੈ, ਗੁਰੂ ਜੀ ਕਹਿੰਦੇ ਵੀ ਵਿਕਾਰਾਂ ਦੇ ਵਿੱਚ ਮਨੁੱਖ ਮਾੜੇ ਕੰਮਾਂ ਦੇ ਵਿੱਚ ਪ੍ਰਵਿਰਤ ਹੋ ਜਾਂਦਾ ਹੈ। ਜਿਸ ਚੀਜ਼ ਦੀ ਜਾਣਕਾਰੀ ਨਾ ਹੋਵੇ ਨਾ ਮਨੁੱਖ ਨੂੰ ਕਈ ਵਾਰੀ ਪਿਆਰਿਓ, ਤਾਂ ਗੁਰੂ ਜੀ ਕਹਿੰਦੇ ਨਾ ਜਾਣਨ ਕਰਕੇ ਵੀ ਆਹ ਬੁਰਾਈ ਦਾ ਮੈਨੂੰ ਆਹ ਫਲ ਮਿਲੂਗਾ। ਗੁਰੂ ਜੀ ਕਹਿੰਦੇ ਵੀ ਪਤਾ ਹੀ ਨਹੀਂ ਕਮਲੇ ਨੂੰ, ਜਾਣਦੇ ਨਹੀਂ ਕਰਿਆ ਕੀ ਜਾਵੇ।
ਰਸਤੇ ਦਾ ਪਤਾ ਨਹੀਂ ਸੀਗਾ, ਝਾੜੀਆਂ ਕੰਡਿਆਂ ਵਾਲੇ ਰਸਤੇ ਤੇ ਚੱਲ ਪਿਆ। ਬਸ ਪਤਾ ਨਹੀਂ ਸੀ। ਜਦੋਂ ਗੁਰੂ ਨਾਲ ਗੁਰੂ ਦੀ ਬਾਂਹ ਫੜ ਲਈ ਪਿਆਰਿਓ, ਆਪਾਂ ਗੁਰੂ ਦੀ ਉਂਗਲ ਫੜ ਕੇ ਚੱਲਣਾ ਨਾ ਆਪਾਂ। ਇਹ ਦੁਨੀਆ ਸ਼ਹਿਰ ਮੇਲਾ, ਇੱਕ ਸ਼ਹਿਰ ਮੇਲਾ ਗਾ। ਇਹ ਮੇਲੇ ਦੇ ਵਿੱਚ ਨਾ ਸੰਸਾਰ ਦਾ, ਸੰਸਾਰ ਰੂਪੀ ਇੱਕ ਮੇਲਾ ਗਾ, ਇਹਦੇ ਵਿੱਚ ਗੁਰੂ ਦੀ ਉਂਗਲ ਫੜ ਕੇ ਸਿੱਖ ਨੇ ਚੱਲਣਾ। ਜਿਹੜੇ ਚੱਲਦੇ ਆ ਪਿਆਰਿਓ, ਉਹ ਮੇਲੇ 'ਚ ਨਹੀਂ ਰੁਲਦੇ, ਨਹੀਂ ਤਾਂ ਮੇਲੇ ਵਿੱਚ ਰੁਲ ਜਾਂਦੇ ਪਿਆਰਿਓ। ਕੋਈ ਕਿਸੇ ਰੰਗਾਂ ਵਿੱਚ ਰੰਗਿਆ ਜਾਂਦਾ ਹੈ, ਕੋਈ ਕਿਸੇ ਰੰਗਾਂ ਵਿੱਚ ਰੰਗਿਆ ਜਾਂਦਾ, ਰੁਲ ਜਾਂਦਾ ਮਨੁੱਖ ਜੀ। ਤੇ ਜਦੋਂ ਗੁਰੂ ਦੀ ਉਂਗਲ ਫੜ ਕੇ ਚੱਲਦਾ ਸਿੱਖ, ਗੁਰੂ ਆਪਣੇ ਸਿੱਖ ਨੂੰ ਆਹ ਸੰਸਾਰ ਰੂਪੀ ਮੇਲੇ ਦੇ ਵਿੱਚ ਰੁਲਣ ਨਹੀਂ ਦਿੰਦਾ, ਐ ਨਿਰਲੇਪ ਬਿਰਤੀ ਕਰ ਦਿੰਦਾ ਰੱਬ ਦੇ ਪਿਆਰਿਆਂ ਦੀ। ਰਹਿੰਦੇ ਸੰਸਾਰ ਵਿੱਚ ਹੀ ਰਹਿੰਦੇ ਰੱਬ ਦੇ ਪਿਆਰੇ ਪਿਆਰਿਓ ਸਰੀਰ ਕਰਕੇ, ਪਰ ਸੁਰਤ ਬੜੀ ਨਿਰਲੇਪ ਹੋ ਜਾਂਦੀ ਹੈ। ਸੋ ਗੁਰੂ ਜੀ ਕਹਿੰਦੇ ਅਣਜਾਣਤ ਵਿਖਿਆ ਮੈਂ ਰਚੈ ਭਾਈ, ਨਾ ਜਾਣਨ ਕਰਕੇ ਮਨੁੱਖ ਬੁਰਾਈਆਂ ਦੇ ਵਿੱਚ ਪੈਂਦਾ ਗਾ। ਜਾਣਦਾ ਨਹੀਂ ਵੀ ਆਹ ਕੰਮ ਦੀ ਆਹ ਬੈਂਗਣੀ, ਜਿਵੇਂ ਪੁਰਾਣੇ ਬੰਦੇ ਕਹਿੰਦੇ ਹੁੰਦੇ ਸੀ ਕੀ ਬੈਂਗਣੀ ਉਗੜੂਗੀ, ਵੀ ਇਹਦਾ ਨਤੀਜਾ ਕੀ ਆਊਗਾ ਪਤਾ ਨਹੀਂ ਨਾ ਕਮਲੇ ਨੂੰ। ਆਹ ਮਾੜਾ ਕੰਮ ਕਰਕੇ ਜਰਦੇ ਤਮਾਕੂ ਖਾ ਖਾ ਕੇ ਕੈਂਸਰ ਦੇ ਬੀਜ ਬੀਜਦਾ, ਬੀੜੀਆਂ ਸਿਰਗਟਾਂ ਪੀ ਪੀ ਕੇ ਆਪਦੀ ਦੇਹੀ ਗਾਲਦਾ, ਦੇਹੀ ਨੂੰ ਗਾਲਦਾ, ਅੰਦਰੋਂ ਵੀ ਕਾਲਾ ਕਰਤਾ ਤੂੰ ਤਾਂ, ਫੇਫੜੇ ਵੀ ਕਾਲੇ ਕਰਤੇ ਉਹ ਬੰਦਿਆ ਤੂੰ ਤਾਂ, ਫੇਫੜੇ ਕਾਲੇ ਹੋ ਗਏ ਬੀੜੀਆਂ ਪੀ ਪੀ ਕੇ, ਸਿਰਗਟਾਂ ਪੀ ਪੀ ਕੇ ਤੇਰੇ ਤਾਂ। ਇਹ ਇਹ ਗੁਰੂ ਜੀ ਕਹਿੰਦੇ ਨਾ ਜਾਣਨ ਕਰਕੇ ਹੈ ਭਾਈ। ਆ ਉੱਤੇ ਲਿਖਿਆ ਵੀ ਹੁੰਦਾ ਗਾ, ਜਰਦੇ ਤਮਾਕੂ ਦੀਆਂ ਪੁੜੀਆਂ ਆਈਆਂ, ਉੱਤੇ ਨਾ ਲਿਖਿਆ ਹੁੰਦਾ ਕੈਂਸਰ ਦੇ ਬੀਜ। ਪਰ ਇੱਕ ਚਲਾਕੀ ਕੀਤੀ ਉਹਨਾਂ ਨੇ, ਇੱਕ ਕੀ ਚਲਾਕੀ ਕੀਤੀ ਹੈ, ਇੰਗਲਿਸ਼ 'ਚ ਪਾ ਦਿੰਦੇ, ਕਿਹੜਾ ਕਿਸੇ ਨੇ ਪੜ੍ਹਨਾ ਗਾ। ਕੰਪਨੀਆਂ ਨੇ, ਕਿਉਂਕਿ ਹਾਈ ਕੋਰਟ ਦੇ ਆਰਡਰ ਹੈ ਵੀ ਭਾਈ ਜਿਹੜੀ ਚੀਜ਼ ਖਰਾਬ ਕਰਦੀ ਹੈ ਸਿਹਤ ਨੂੰ, ਉਹਦੇ ਬਾਰੇ ਜਾਣਕਾਰੀ ਉੱਤੇ ਲਿਖੋ। ਤੇ ਜਿਹੜਾ ਬੰਦਾ ਹੁਣ ਭਾਈ ਆਈਂ ਆਖਾਂਗੇ ਨਾ ਵੀ ਕਾਹੇ ਕੀ ਕੁਸਲਾਤ ਹਾਥ ਦੀਪ ਕੋਏ ਪਰ ਹੈ। ਬਾਬਾ ਕਬੀਰ ਜੀ ਕਹਿੰਦੇ ਤੈਨੂੰ ਪਤਾ ਸੀਗਾ ਵੀ ਆਹ ਰਸਤਾ ਮੈਂ ਅੱਗੇ ਟੋਆ ਦਿਸੀ ਜਾਂਦਾ ਸਾਹਮਣੇ, ਹੱਥ 'ਚ ਲਾਟਣ ਫੜੀ ਹੈ, ਟੋਆ ਵੀ ਦਿਸ ਗਿਆ, ਤੇ ਟੋਏ ਵਿੱਚ ਜਾ ਕੇ ਡਿੱਗਦਾ ਫੇਰ ਵੀ। ਕਹਿੰਦੇ ਟੋਏ 'ਚ ਜਾ ਕੇ ਡਿੱਗਣ ਦਾ ਇਹੀ ਅਰਥ ਹੈ ਪਿਆਰਿਓ। ਸ਼ਰਾਬ ਦੇ ਉੱਤੇ ਲਿਖਿਆ ਪਿਆ ਪੀਣੀ ਸਿਹਤ ਲਈ ਹਾਨੀ, ਫੇਰ ਵੀ ਪੀ ਜਾਂਦਾ ਕਮਲਾ। ਜਾਣਦਾ ਨਹੀਂ ਨਾ, ਰਿਜ਼ਲਟ ਨਹੀਂ ਪਤਾ, ਮਨ ਨਹੀਂ ਜਾਣਦਾ ਅੰਦਰੋਂ, ਮਨ ਵਿਕਾਰਾਂ ਵਿੱਚ ਲੱਗਿਆ ਹੋਇਆ, ਅੰਦਰ ਦੀ ਜਾਗਰਤੀ ਹੈ ਨਹੀਂ ਗੀ। ਫਿਰ ਸੋ ਸੁਰਤ ਸਮੋਹਰਤ ਪਈ ਹੈ, ਮਾੜੇ ਕੰਮਾਂ 'ਚ ਪ੍ਰਵਿਰਤ ਹੋ ਗਿਆ ਪਿਆਰਿਓ। ਜਰਦੇ ਤਮਾਕੂ ਲੋਕ ਬੀੜੀਆਂ ਸਿਰਗਟਾਂ ਐਂ ਕਾਲੇ ਹੋਏ ਪਏ ਆ, ਕਈਆਂ ਦੇ ਤਾਂ ਮੂੰਹ ਵੀ ਕਾਲੇ ਹੋ ਜਾਂਦੇ, ਬੁੱਲ ਜੇ ਕਾਲੇ ਨਹੀਂ ਹੋ ਜਾਂਦੇ, ਵੇਖਿਆ ਕਿਵੇਂ ਕੀ ਹਾਲ ਹੋ ਜਾਂਦਾ ਹੈ, ਜਵਾੜੇ ਦੀਆਂ ਜਾਭਾਂ ਜਿਹੀਆਂ ਨਿਕਲ ਆਉਂਦੀਆਂ ਐ ਜਮਾਂ, ਕੀ ਹਾਲ ਹੋ ਜਾਂਦਾ ਹੈ। ਇੱਕ ਬੰਦੇ ਨੂੰ ਆ ਕੈਂਸਰ ਹੋ ਗਿਆ, ਆਹ ਇੱਥੋਂ ਆਹ ਜਵਾੜੇ ਦਾ ਕੈਂਸਰ ਹੋ ਗਿਆ, ਤੇ ਜਰਦਾ ਫਿਰ ਵੀ ਲਾਈ ਜਾਵੇ। ਡਾਕਟਰ ਕਹਿੰਦਾ ਤੇਰੇ ਵਾਸਤੇ ਜ਼ਹਿਰ ਆ ਇਹ ਹੁਣ, ਜਰਦਾ ਫਿਰ ਵੀ ਨਹੀਂ ਛੱਡਿਆ ਜੀ। ਕਿੱਡੀ ਭੈੜੀ ਬਿਮਾਰੀ ਹੈ ਜੀ ਇਹ।
ਸੁਰਤ ਅੰਦਰ ਸੁਰਤ 'ਚ ਚੀਜ਼ ਵਸ ਜਾਂਦੀ। ਬਹੁਤ ਭੈੜੀਆਂ ਬਿਮਾਰੀਆਂ ਜੀ ਪਿਆਰਿਓ। ਇਹ ਨਿੱਕੀ ਕਈ ਬੰਦੇ ਨਾ ਬੀੜੀ ਸਿਗਰਟ ਤੇ ਜਰਦੇ ਤਮਾਕੂ ਨੂੰ ਨਸ਼ੇ ਹੀ ਨਹੀਂ ਗਿਣਦੇ, ਲੈ ਕਮਾਲ ਹੋ ਗਈ ਜਮਾਂ। ਜਾਂ ਸ਼ਰਾਬ ਨੂੰ ਨਸ਼ਾ ਹੀ ਨਹੀਂ ਗਿਣਦੇ। ਹੁਣ ਸਰਕਾਰ ਤਾਂ ਕਿੱਡੇ ਕਿੱਡੇ ਠੇਕੇ ਖੋਲ੍ਹਤੇ ਸਰਕਾਰ ਨੇ, ਸਰਕਾਰ ਸ਼ਰਾਬ ਨੂੰ ਨਸ਼ਾ ਹੀ ਨਹੀਂ ਮੰਨਦੀ, ਲੈ ਕਮਾਲ ਹੋ ਗਈ ਜਮਾਂ। ਵੀ ਭਾਈ ਸਭ ਤੋਂ ਮਾੜੇ ਕੰਮ ਮਨੁੱਖ ਸ਼ਰਾਬ ਪੀ ਕੇ ਕਰਦਾ, ਸਭ ਤੋਂ ਵੱਧ ਕੰਮ ਮਾੜੇ। ਇਹ ਗੁਰੂ ਗ੍ਰੰਥ ਸਾਹਿਬ 'ਚ ਲਿਖੀ ਹੈ ਜੀ ਪੰਕਤੀ, ਸਭ ਤੋਂ ਮਾੜੇ ਕੰਮ ਮਨੁੱਖ ਤੋਂ ਕਦੇ ਹੁੰਦੇ ਆ? ਜਿਤ ਪੀਤੈ ਮਤ ਦੂਰ ਹੋਏ, ਬਰਲ ਪਵੈ ਵਿੱਚ ਆਏ, ਆਪਣਾ ਪਰਾਇਆ ਨਾ ਪਛਾਣੀ, ਖਸਮੋ ਧੱਕੇ ਖਾਏ। ਗੁਰੂ ਨਾਨਕ ਪਾਤਸ਼ਾਹ ਜੀ ਕਹਿੰਦੇ ਨਾ, ਗੁਰੂ ਅੰਗਦ ਗੁਰੂ ਅਮਰਦਾਸ ਪਾਤਸ਼ਾਹ ਜੀ ਕਹਿੰਦੇ, ਜਿਤ ਪੀਤੈ ਮਤ ਦੂਰ ਹੋਏ, ਮਤ ਦੂਰ ਹੋ ਜਾਂਦੀ ਬੰਦੇ ਦੀ। ਜਦੋਂ ਹੁਣ ਪਿਆਰਿਓ ਮੱਤ ਨਾ ਰਹੀ ਤੇ ਪਿੱਛੇ ਬੰਦੇ ਕੋਲੇ ਰਹਿ ਕੀ ਗਿਆ? ਨਾ ਮਾਂ ਦੀ ਪਛਾਣ, ਨਾ ਭਰਾ ਦੀ, ਨਾ ਚਾਚੇ ਦੀ, ਨਾ ਤਾਈ ਦੀ, ਨਾ ਧੀ ਦੀ, ਕਿਸੇ ਦੀ ਪਛਾਣ ਨਹੀਂ ਰਹਿ ਗਈ। ਬੌੜ ਮਾਰਦਾ ਫਿਰਦਾ ਕਮਲਾਂ ਵਾਂਗੂ, ਬੌੜ ਮਾਰਦਾ ਫਿਰਦਾ। ਬਰਲ ਪਵੈ ਵਿੱਚ ਆਏ, ਬਰਲ ਦਾ ਅਰਥ ਅਰਥ ਹੁੰਦਾ ਗਾ ਬਰੌਣਾਪਣ ਆ ਗਿਆ ਬੰਦੇ ਅੰਦਰ, ਐਂ ਹੀ ਮਾਰਦਾ ਫਿਰਦਾ, ਕਦੇ ਇੱਧਰ ਨੂੰ ਡਿੱਗ ਪਿਆ, ਕਦੇ ਉਹ ਇੱਧਰ ਨੂੰ ਗਾਲ ਕੱਢਤੀ, ਕਿਸੇ ਨੂੰ ਕੁਛ ਕਰਤਾ, ਬਰੌਣਾਪਣ ਆ ਗਿਆ। ਆਪਣਾ ਪਰਾਇਆ ਨਾ ਪਛਾਣੀ, ਆਪਣੇ ਪਰਾਏ ਦੀ ਕੋਈ ਪਛਾਣ ਨਹੀਂ ਰਹੀ। ਗੁਰੂ ਜੀ ਕਹਿੰਦੇ ਆਪਣਾ ਪਰਾਇਆ ਨਾ ਪਛਾਣੀ, ਖਸਮੋਂ ਧੱਕੇ ਖਾਏ। ਕਹਿੰਦੇ ਪਰਮਾਤਮਾ ਪਰਿਵਾਰ ਕੰਨੀ ਨੂੰ ਤਾਂ ਬੰਦਾ, ਸੰਸਾਰ ਕੰਨੀ ਨੂੰ ਤਾਂ ਧੱਕੇ ਖਾਂਦਾ ਹੀ ਖਾਂਦਾ ਉਹ ਬੰਦਾ, ਕਹਿੰਦੇ ਨਿਰੰਕਾਰ ਕੰਨੀ ਨੂੰ ਵੀ ਧੱਕੇ ਖਾਂਦਾ ਪਿਆਰਿਓ। ਆਪਣਾ ਪਰਾਇਆ ਨਾ ਪਛਾਣੀ, ਖਸਮੋਂ ਧੱਕੇ ਖਾਏ। ਉਹ ਪ੍ਰਮਾਤਮਾ ਅਕਾਲ ਪੁਰਖ ਵਾਹਿਗੁਰੂ ਜਿਹੜਾ ਸਾਰਿਆਂ ਦਾ ਖਸਮ ਹੈ, ਉਹਦੇ ਕੰਨੀ ਨੂੰ ਵੀ ਧੱਕੇ ਖਾਂਦਾ ਬੰਦਾ ਜੀ। ਇਹ ਮਨੁੱਖ ਅੱਸੀ ਪਰਸੈਂਟ ਲੋਕ ਸ਼ਰਾਬ ਪੀ ਕੇ ਜੇਲ੍ਹਾਂ ਵਿੱਚ ਬੰਦ ਆ ਪਿਆਰਿਓ, ਅੱਸੀ ਪਰਸੈਂਟ ਲੋਕ। ਕਹਿੰਦੇ ਪਤਾ ਹੀ ਨਹੀਂ ਲੱਗਾ ਯਾਰ, ਗਲਤ ਕੰਮ ਹੋ ਗਿਆ, ਪਤਾ ਹੀ ਨਹੀਂ ਲੱਗਿਆ ਸਾਨੂੰ ਤਾਂ ਯਾਰ, ਕਿਉਂਕਿ ਸੁਰਤ ਬੰਦੇ ਦੀ ਮੱਤ ਮਾਰੀ ਜਾਂਦੀ ਹੈ ਜੀ, ਮੱਤ ਮਾਰ ਦਿੰਦੀ ਹੈ। ਐਂ ਲੱਗਦਾ ਹੁੰਦਾ ਵੀ ਹੁਣੀ ਮੈਂ ਤਕੜਾ ਹੋ ਗਿਆ। ਕਹਿੰਦੇ ਜੀ ਸ਼ਰਾਬ ਪੀ ਕੇ ਤਾਂ ਬੰਦਾ ਸ਼ੇਰ ਵਰਗਾ ਬਣ, ਉਹ ਸ਼ੇਰ ਵਰਗਾ ਨਹੀਂ ਬਣਦਾ, ਮੱਤ ਮਾਰੀ ਜਾਂਦੀ। ਗੁਰੂ ਜੀ ਕਹਿੰਦੇ ਮੱਤ ਮਾਰੀ ਜਾਂਦੀ ਹੈ, ਪਤਾ ਹੀ ਨਹੀਂ ਲੱਗਦਾ ਵੀ ਮੈਂ ਤਾਂ ਗਲਤ ਕੰਮ ਕਰੀ ਜਾਂਦਾ ਗਾ। ਜਿਹੜੇ ਬੱਬਰ ਸ਼ੇਰਾਂ ਨੇ ਕੰਮ ਕਰਨੇ ਹੁੰਦੇ ਆ, ਉਹ ਪਿਆਰਿਓ ਇਸ ਤਰ੍ਹਾਂ ਗਲਤ ਕੰਮ ਕਰਕੇ, ਸ਼ਰਾਬਾਂ ਪੀ ਕੇ ਗਲਤ ਕੰਮ ਨਹੀਂ ਕਰਦੇ ਨਾ। ਜਿਨ੍ਹਾਂ ਨੇ ਕਰਨੇ ਹੁੰਦੇ ਆ ਉਹ ਤਾਂ ਚੜ੍ਹਦੀ ਕਲਾ ਦੀ ਸੁਰਤ ਚੜ੍ਹਦੀ ਕਲਾ 'ਚ ਹੁੰਦੀ ਹੈ। ਉਹਨਾਂ ਦੇ ਸਰੀਰ ਤੇ ਭਲਾਂ ਦੀ ਆਰਾ ਚੱਲ ਜੇ, ਅਡੋਲ ਬੈਠੇ ਰਹਿੰਦੇ ਆ, ਆਰੇ ਥੱਲੇ ਵੀ ਅਡੋਲ ਬੈਠੇ ਰਹਿੰਦੇ ਆ, ਉਹਨਾਂ ਦੀ ਸੁਰਤ ਹੁੰਦੀ ਹੈ ਮਾਨ। ਹੈ ਇਹ ਵੀ ਇੱਕ ਪਿਆਰਿਓ ਨਸ਼ਾ ਹੀ ਹੈ, ਕਿਉਂਕਿ ਗੁਰੂ ਨਾਲ ਇੰਨਾ ਪਿਆਰ ਪੈ ਗਿਆ, ਆਹਾਰਾ ਵੀ ਛੋਟਾ ਲੱਗਣ ਲੱਗ ਗਿਆ। ਬਸ ਗੁਰੂ ਨਾਲ ਇੰਨਾ ਪਿਆਰ, ਗੂੜਾ ਪਿਆਰ ਪੈ ਗਿਆ ਗੁਰੂ ਨਾਲ। ਰਹੋ ਵਿਚਾਰ। ਸੋ ਗੁਰੂ ਜੀ ਕਹਿੰਦੇ ਭਾਈ ਅਣਜਾਣਪੁਣੇ ਦੇ ਵਿੱਚ ਬੰਦਾ ਬੁਰਾਈਆਂ ਦੇ ਵਿੱਚ ਪੈਂਦਾ, ਜੇ ਜਾਣ ਤਾਂ ਆਪਣਾ ਆਪ ਬਚੈ, ਜੇ ਜਾਣਦਾ ਹੋਵੇ ਤਾਂ ਭਾਈ ਆਪਣਾ ਬਚਾਅ ਕਰ ਲਏ ਨਾ ਬੰਦਾ। ਫਿਰ ਜਿਸ ਚੀਜ਼ ਬਾਰੇ ਆਪਾਂ ਜਾਣਗੇ ਤੇ ਆਪਾਂ ਬਚਾਅ ਕਰਾਂਗੇ ਨਾ।
ਆਪਾਂ ਕਰਾਂਗੇ ਵੀ ਭਾਈ ਆਹ ਬਿਮਾਰੀ ਹੁਣ ਆ ਇਸ ਤਰ੍ਹਾਂ ਪਰਹੇਜ਼ ਰੱਖਣ ਦੇ ਨਾਲ ਨਹੀਂ ਲੱਗਦੀ, ਰੱਖਦੇ ਆਪਾਂ ਬਚਾਅ ਪਿਆਰਿਓ। ਆ ਪਿੱਛੇ ਜੇ ਇੱਕ ਕਰੋਨਾ ਕਹਿੰਦੇ, ਜਿਹਨੂੰ ਕਰੋਨਾ ਕਹਿੰਦੇ, ਕਰੋਨਾ ਦਾ ਕਿੰਨਾ ਲੋਕ ਮੂੰਹ ਬੰਨ੍ਹਦੇ ਸੀ, ਹੱਥ ਧੋਂਦੇ ਸੀ, ਕੀ ਕੁਛ ਹੋ ਗਿਆ ਸੀਗਾ, ਰੱਖਦੇ ਸੀ ਨਾ ਬਚਾਅ ਸਰੀਰ ਨੂੰ ਬਚਾਉਣ ਵਾਸਤੇ। ਭਾਈ ਜੇ ਕਹਿੰਦੇ ਬੁਰਾਈਆਂ ਬਾਰੇ ਪਤਾ ਲੱਗ ਜਾਂਦਾ ਵੀ ਬੁਰਾ ਆਹ ਬੁਰਾਈ ਦਾ ਆਹ ਮਾੜਾ ਫਲ ਮਿਲਣਾ, ਤਾਂ ਗੁਰੂ ਜੀ ਕਹਿੰਦੇ ਆਪਣਾ ਬਚਾਅ ਕਰ ਲੈਂਦਾ। ਭਰਮੇ ਭੂਲਾ ਦਹਿ ਦਿਸ ਧਾਵੈ, ਭਰਮ ਦੇ ਵਿੱਚ ਗੁਰੂ ਜੀ ਕਹਿੰਦੇ ਭੁੱਲਿਆ ਫਿਰਦਾ, ਉਹ ਦਸਾਂ ਦਿਸ਼ਾਵਾਂ 'ਚ ਕਹਿੰਦੇ ਦੌੜਦਾ ਫਿਰਦਾ ਬੰਦਾ। ਭਰਮੇ ਭੂਲਾ ਦਹਿ ਦਿਸ ਧਾਵੈ, ਕਦੇ ਕਿੱਧਰ ਭੱਜਦਾ ਕਦੇ ਕਿੱਧਰ ਭੱਜਦਾ ਜੀ, ਭਰਮ 'ਚ ਭੁੱਲ ਕੇ। ਨਿਮਖ ਮਾਹੇ ਚਾਰ ਕੁੰਟ ਫਿਰ ਆਵੈ, ਕਹਿੰਦੇ ਮਨ ਨਾ ਇੱਕ ਨਿਮਖ ਦੇ ਵਿੱਚ ਇੱਕ ਛਿਣ। ਇਹਦਾ ਅਰਥ ਪ੍ਰੋਫੈਸਰ ਸਾਹਿਬ ਸਿੰਘ ਜੀ ਨੇ ਇਹ ਕੀਤਾ ਜੀ, ਅੱਖ ਦਾ ਫੋਰ। ਅੱਖ ਦਾ ਫੋਰ ਹੁੰਦਾ ਵੀ ਅੱਖ ਆਨਾ ਨਾ ਇੱਧਰੋਂ ਚੱਲਿਆ ਇੱਧਰ ਇੰਨਾ ਹੀ ਟਾਈਮ, ਬਸ ਇੰਨੇ ਟਾਈਮ ਦੇ ਵਿੱਚ ਗੁਰੂ ਜੀ ਕਹਿੰਦੇ ਮਨ ਨਾ ਪਤਾ ਨਹੀਂ ਕਹਿੰਦੇ ਚਾਰਾਂ ਕੁੰਟਾਂ ਦੇ ਵਿੱਚੋਂ ਘੁੰਮ ਆਉਂਦਾ ਜੀ, ਚਾਰ ਕੁੰਟਾਂ ਦੇ ਵਿੱਚ। ਅਖੀਰਲੀ ਪੰਕਤੀ ਹੈ ਜੀ, ਕਰ ਕਿਰਪਾ ਜਿਸ ਆਪਣੀ ਭਗਤ ਦੇ, ਜਿਹਦੇ ਉੱਤੇ ਕਿਰਪਾ ਕਰਦਾ ਹੈ ਮਾਲਕ ਜੀ ਨੂੰ ਤੂੰ ਭਗਤੀ ਬਖਸ਼ਿਸ਼ ਕਰ ਦਿੰਦਾ ਹੈ। ਨਾਨਕ ਤੇ ਜਨ ਨਾਮ ਮਿਲੇ, ਉਹ ਪੁਰਸ਼ ਪਰਮਾਤਮਾ ਦੇ ਨਾਮ ਦੇ ਵਿੱਚ ਮਿਲ ਜਾਂਦੇ ਹੈ ਜੀ, ਜਿਹੜੇ ਅਕਾਲ ਪੁਰਖ ਵਾਹਿਗੁਰੂ ਦਾ ਨਾਮ ਜਪਦੇ ਰਹਿੰਦੇ ਹੈ, ਭਜਨ ਬੰਦਗੀ ਕਰਦੇ ਰਹਿੰਦੇ ਹੈ, ਉਹਨਾਂ ਦਾ ਜੀਵਨ ਇੱਥੇ ਵੀ ਸੁਖਾਲਾ, ਤੇ ਜਦੋਂ ਇਸ ਸੰਸਾਰ ਵਿੱਚੋਂ ਜਾਂਦੇ ਆ ਨਾ ਪਿਆਰੇ ਦੁਨੀਆ ਵਿੱਚੋਂ, ਉਦੋਂ ਵੀ ਉਹ ਸੌਖੇ ਜਾਂਦੇ ਹੈ। ਨਹੀਂ ਦੁਨੀਆ ਦੇ ਵਿੱਚੋਂ ਰੋਗੇ ਮਰਤਾ ਰੋਗੇ ਜਨਮੈ, ਰੋਗੇ ਫਿਰ ਫਿਰ ਜੋਨੀ ਭਰਮੈ। ਮਨੁੱਖ ਰੋਗ ਦੇ ਵਿੱਚ ਹੀ ਜਨਮ ਲੈਂਦਾ ਗਾ, ਰੋਗ ਵਿੱਚ ਹੀ ਜਿਉਂਦਾ ਰਹਿੰਦਾ ਹੈ, ਤੇ ਰੋਗ ਵਿੱਚ ਮਨੁੱਖ ਦੀ ਮੌਤ ਹੋ ਜਾਂਦੀ ਹੈ ਪਿਆਰਿਓ। ਬਸ ਰੋਗੇ ਮਰਤਾ ਰੋਗੇ ਜਨਮੈ, ਰੋਗ ਦੇ ਵਿੱਚ ਹੀ ਜਨਮ ਹੋਇਆ, ਰੋਗ ਵਿੱਚ ਮੌਤ ਹੋ ਗਈ ਹੈ, ਤੇ ਰੋਗੇ ਫਿਰ ਫਿਰ ਜੋਨੀ ਭਰਮੈ, ਰੋਗ ਵਿੱਚ ਹੀ ਗੁਰੂ ਜੀ ਕਹਿੰਦੇ ਮਨੁੱਖ ਜੂਨਾਂ ਵਿੱਚ ਭਰਮਦਾ ਫਿਰਦਾ ਹੈ। ਸੋ ਗੁਰੂ ਦਾ ਗਿਆਨ ਲੈ ਕੇ ਭਾਈ ਆਪਾਂ ਇਸ ਗਿਆਨ ਨੂੰ ਆਪਦੇ ਸਰੀਰ ਉੱਤੇ ਵਰਤ ਕੇ ਸੋਹਣਾ ਜੀਵਨ ਬਣਾਈਏ, ਤਾਂ ਕਿ ਇਹ ਜੀਵਨ ਖੁਸ਼ਹਾਲ ਹੋ ਜਾਵੇ। ਐਂ ਭੈੜਾ ਜਿਹਾ ਨਾ ਲੱਗੇ ਵੀ ਐਵੇਂ ਆਪਾਂ ਕਿਉਂ ਜ਼ਿੰਦਗੀ ਜਿਉਂ ਰਹੇ ਹਾਂ, ਐਂ ਖੁਸ਼ੀ ਖੁਸ਼ੀ ਜੀਵਨ ਜਿਊਈਏ ਸੰਸਾਰ ਵਿੱਚ ਪਿਆਰਿਓ। ਫਿਰ ਇਹ ਜਨਮ ਲੋਕ ਸੁਖੀਏ ਪਰਲੋਕ ਸੁਹੇਲੇ, ਨਾਨਕਾ ਹਰ ਪ੍ਰਭ ਆਪੇ ਮਿਲੇ ਜੀ। ਆਓ ਸਾਰੇ ਜਪੀਏ ਭਾਈ। ਪਰ ਕਾ ਬੁਰਾ ਨਾ ਰਾਖੋ ਚੀਤ, ਪਰ ਕਾ ਬੁਰਾ ਨਾ ਰਾਖੋ ਚੀਤ।